ਅੱਜ ਇੱਕ ਡਰੱਗ ਡਿਪਾਰਟਮੈਂਟ ਵੱਲੋਂ ਟੀਮ ਆਈ, ਜੋ ਆਪਣੇ ਆਪ ਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਵੱਲੋਂ designate as Z L A designated ਨੇ। ਉਹਨਾਂ ਨੇ ਸਾਡੇ ਸ਼ਹਿਰ ਆ ਕੇ ਲੋਕਲ ਡਰੱਗ ਇੰਸਪੈਕਟਰ ਦੀ ਗੈਰ ਹਾਜ਼ਰੀ ਵਿੱਚ ਬਾਹਰੋਂ ਜ਼ਿਲ੍ਹੇ ਵਿੱਚੋਂ ਇੱਕ ਹੋਰ ਡਰੱਗ ਇੰਸਪੈਕਟਰ ਸਾਹਿਬਾਨ ਨੂੰ ਲਿਆ ਕੇ ਸਾਡੇ ਸ਼ਹਿਰ ਦੀਆਂ ਦੁਕਾਨਾਂ ਨੂੰ ਇੰਸਪੈਕਸ਼ਨ ਕਰਨੀ ਸਟਾਰਟ ਕਰ ਦਿੱਤੀ, ਜਿਹਦੇ ਵਿਰੋਧ ਪੱਖੋਂ ਸਾਡੇ ਅ, ਜ਼ਿਲ੍ਹੇ ਦੇ ਕੈਮਿਸਟਾਂ ਨੇ ਆਪਣੀਆਂ ਸਿੰਬੋਲਿਕ, ਐਜ਼ ਅ ਸਿੰਬਲ ਥੋੜ੍ਹੀ ਦੇਰ ਲਈ ਦੁਕਾਨਾਂ ਦਾ ਸ਼ਟਰ ਡਾਊਨ ਕਰਕੇ ਹੜਤਾਲ ਕੀਤੀ। ਇਹ ਇੱਕ ਸਿੰਬੋਲਿਕ ਹੜਤਾਲ ਸੀ, ਜਿਸ ਨਾਲ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਉਹਨਾਂ ਅਫਸਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੋ ਪਾਵਰ ਤੁਹਾਡੇ ਕੋਲ ਨਹੀਂ ਹੈ, ਉਹਦੀ ਦੁਰ ਉਹ ਉੱਦਾਂ ਨਾ ਕਰੋ। ਤੁਹਾਡੇ ਕੋਲ ਇੱਕ ਲਾਇਸੈਂਸਿੰਗ ਅਥਾਰਟੀ ਹੋਣ ਦੇ ਨਾਤੇ ਜਸਟ ਲਾਇਸੈਂਸ ਦੇਣ ਦੀ ਪਾਵਰ ਹੈ, ਇੰਸਪੈਕਸ਼ਨ ਦੀ ਪਾਵਰ ਨਹੀਂ ਹੈ। ਜੇ ਟੈਂਪਰੇਰੀਲੀ ਤੁਹਾਨੂੰ ਕਿਤੋਂ ਕੋਈ ਪਾਵਰ ਮਿਲੀ ਵੀ ਸੀ, ਤਾਂ ਅਸੀਂ ਪੰਜਾਬ ਸਰਕਾਰ ਨੂੰ ਅੱਗੇ ਇਹ ਬੇਨਤੀ ਕਰਾਂਗੇ ਕਿ ਲਾਇਸੈਂਸਿੰਗ ਅਥਾਰਟੀ ਨੂੰ ਦੁਕਾਨਾਂ ਇੰਸਪੈਕਟ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਪਹਿਲੀ ਗੱਲ ਤਾਂ ਇਹ ਪਾਵਰ ਪਹਿਲਾਂ ਕਦੇ ਨਹੀਂ ਸੀ। ਜੇ ਟੈਂਪਰੇਰੀਲੀ ਕਦੇ ਇਨ ਦਾ ਨੇਮ ਆਫ ਨਸ਼ਾ ਅ, ਵਿਕਣ ਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਦੁਕਾਨਾਂ ਨੂੰ ਦਵਾਈਆਂ ਦੀਆਂ ਨੂੰ ਚੈੱਕ ਕੀਤਾ ਜਾਂਦਾ ਸੀ, ਜ਼ੈਡ ਐਲ ਏ ਨੂੰ ਥੋੜ੍ਹੀ ਦੇਰ ਲਈ ਪਰਮਿਸ਼ਨ ਮਿਲੀ, ਤਾਂ ਅਸੀਂ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਪੁਰਜੋਰ ਬੇਨਤੀ ਕਰਦੇ ਹਾਂ ਕਿ ਲਾਇਸੈਂਸਿੰਗ ਅਥਾਰਟੀ ਨੂੰ ਦੁਕਾਨਾਂ ਚੈੱਕ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਸਾਨੂੰ ਚੈੱਕ ਕਰਨ ਲਈ ਹਰ ਜ਼ਿਲ੍ਹੇ ਵਿੱਚ ਡਰੱਗ ਇੰਸਪੈਕਟਰ ਹੈ, ਹਾਜ਼ਰ ਨੇ। ਇੰਸਪੈਕਸ਼ਨ ਦੀ ਜਿਹੜੀ ਪਾਵਰ ਹੈ, ਉਹ ਡਰੱਗ ਇੰਸਪੈਕਟਰ ਕੋਲ ਹੀ ਸ਼ੁਰੂ ਤੋਂ ਹੁੰਦੀ ਹੈ ਤੇ ਉਹੀ ਕਰਦੇ ਆਏ ਨੇ ਤੇ ਉਹੀ ਕਰਦੇ ਹਨ ਤਾਂ ਚੰਗਾ ਹੈ। ਸਾਨੂੰ ਨਾ ਜਾਇਜ਼ ਨਜਾਇਜ਼ ਤਰੀਕਿਆਂ ਨਾਲ ਨਵੇਂ ਨਵੇਂ ਅਫਸਰ ਆ ਕੇ ਨਵੇਂ ਨਵੇਂ ਤਰੀਕਿਆਂ ਨਾਲ ਤੰਗ ਕਰਨ, ਇਹਦੇ ਉਹਦੀ ਸਾਡੀ ਐਸੋਸੀਏਸ਼ਨ ਬਰਦਾਸ਼ਤ ਨਹੀਂ ਕਰੇਗੀ ਤੇ ਅਸੀਂ ਆਪਣੇ ਹੱਕਾਂ ਲਈ ਪੁਰਜੋਰ ਲੜਾਈ ਲੜਾਂਗੇ। ਸਰਕਾਰ ਅੱਗੇ ਬੇਨਤੀ ਕਰਾਂਗੇ, ਧਰਨਾ ਦੇਣਾ ਪਿਆ ਧਰਨੇ ਲਾਵਾਂਗੇ, ਹੜਤਾਲਾਂ ਕਰਨੀਆਂ ਪਈਆਂ ਹੜਤਾਲਾਂ ਕਰਾਂਗੇ, ਪਰ ਆਪਣੇ ਹੱਕ ਲਈ ਲੜਾਂਗੇ, ਕਿਉਂਕਿ ਇੱਕ ਕੈਮਿਸਟ ਇੱਕ ਲਾਇਸੈਂਸ ਲੈ ਕੇ ਤੇ ਸਮਾਜ ਦੀ ਸੇਵਾ ਕਰਨ ਦਾ ਕੰਮ ਕਰਦਾ। ਅਸੀਂ ਕੋਈ ਚੋਰ ਨਹੀਂ ਹਾਂ, ਅਸੀਂ ਕੋਈ ਨਸ਼ਾ ਵੇਚਣ ਵਾਲੀ ਜਮਾਤ ਨਹੀਂ, ਅਸੀਂ ਤਾਂ ਸਮਾਜ ਦੀ ਸੇਵਾ ਕਰਨ ਵਾਲੀ ਜਮਾਤ ਹੈ। ਸਮਾਜ ਦੀ ਸੇਵਾ ਕਰਦੇ ਹੋਏ ਵੀ ਜੇ ਸਾਨੂੰ ਪਰੇਸ਼ਾਨ ਕੀਤਾ ਜਾਵੇ ਤਾਂ ਇਹ ਕੋਈ ਚੰਗੀ ਗੱਲ ਨਹੀਂ। ਸਰਕਾਰਾਂ ਨੂੰ ਵੀ ਜਾਣ ਲੈਣਾ ਚਾਹੀਦਾ ਕਿ ਦੁਨੀਆ ਸੁੱਤੀ ਪਈ ਹੁੰਦੀ ਹੈ, ਇੱਕ ਕੈਮਿਸਟ ਆਪਣੀ ਦੁਕਾਨ ਤੇ ਬੈਠਾ ਹੋਇਆ ਲੋਕਾਂ ਦੀ ਸੇਵਾ ਕਰਦਾ, ਦਵਾਈਆਂ ਦੇ ਰਿਹਾ ਹੁੰਦਾ। ਲੋਕ ਘਰ ਜਾ ਕੇ ਆਪਣੇ ਘਰ ਸੋ ਜਾਂਦੇ ਨੇ, ਇੱਕ ਕੈਮਿਸਟ ਫੇਰ ਵੀ ਸਮਾਜ ਦੀ ਸੇਵਾ ਕਰਦਾ ਹੋਇਆ ਮਰੀਜ਼ ਨੂੰ ਦਵਾਈ ਦੇ ਰਿਹਾ ਹੁੰਦਾ। ਸਾਡੇ ਸੇਵਾ ਦੀ ਕਦਰ ਨਹੀਂ ਕੀਤੀ ਜਾਂਦੀ। ਸੇਵਾ ਕਰਨ ਦੀ ਬਜਾਏ, ਸਾਨੂੰ ਕਦਰ ਕਰਨ ਦੀ ਬਜਾਏ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਅਜਿਹੇ ਅਫਸਰਾਂ ਨੂੰ ਨੱਥ ਪਾਈ ਜਾਵੇ। ਧੰਨਵਾਦ।